ਤੇ ਆਹ ਜਿਹੜੀ ਬੀਬੀ ਆ, ਆ ਬੀਬੀ ਸ਼ਰੇਆਮ ਕਹਿ ਰਹੀ ਆ ਕਿ ਆਹ ਪੁਲਿਸ ਵਾਲੇ ਆ ਜਿਨ੍ਹਾਂ ਨੇ ਮੇਰੀਆਂ ਫਾਈਲਾਂ ਖੋਹੀਆਂ, ਸਬੂਤ ਆ ਨਾਲ ਦੀ ਨਾਲ। ਇਹ ਵੀਡੀਓ ਅਸੀਂ ਤੁਹਾਨੂੰ ਜਾਰੀ ਵੀ ਕੀਤੀਆਂ। ਆਹ ਹਾਲਾਤ ਆ ਮੋਗੇ ਦੇ, ਜਿਹੜੇ ਸੜਕਾਂ ਦੇ ਉੱਤੇ ਨੋਮੀਨੇਸ਼ਨ ਜਿਹੜੇ ਪੱਤਰ ਆ ਉਹ ਸਾਰੇ ਖਿਲਰੇ ਹੋਏ ਆ। ਤੁਹਾਡੇ ਸਾਹਮਣੇ ਸਾਇਰਨ ਵੱਜ ਰਹੇ ਆ ਪੁਲਿਸ ਦੇ ਲੋਕਾਂ ਨੂੰ ਭਜਾਉਣ ਵਾਸਤੇ, ਪਰ ਫੜਨ ਵਾਲਾ ਕੋਈ ਨਹੀਂ। ਜਿਹੜੀਆਂ ਇਸੇ ਤਰ੍ਹਾਂ ਇਹ ਜਿਹੜਾ ਡੰਮੀ ਉਮੀਦਵਾਰ ਆ,
ਫਾਰਮ ਨੇ ਉਹ ਦਾਖਲ ਕਰਨ ਦੇ ਲਈ ਹਲਕੇ ਦੇ ਵੱਖ-ਵੱਖ ਪਿੰਡਾਂ ਤੋਂ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ।
ਖਾਲੀ ਫਾਈਲਾਂ ਲੈ ਕੇ ਉਹਨੂੰ ਪੁੱਛ ਰਿਹਾ ਕਿਹੜੀ ਪਾਰਟੀ ਦੇ, ਕਹਿੰਦਾ ਆਮ ਆਦਮੀ ਪਾਰਟੀ ਦੇ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸਰ,
ਤੇ ਖਾਲੀ ਫਾਈਲਾਂ ਕਿਸੇ ਕੋਲ ਹੈ ਨਹੀਂ, ਖਾਲੀ ਕਾਗਜ਼ ਆ।
ਵਿਅਕਤੀ ਨੇ ਖਾਲੀ ਫਾਈਲਾਂ ਜਿਹੜੀਆਂ ਲੈ ਕੇ ਘੁੰਮ ਰਹੇ ਨੇ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖਾਲੀ ਫਾਈਲ ਆ।
ਤੇ ਹੁਣ ਹਾਲਤ ਕੀ ਹੈ ਵੀ ਸਾਰਾ ਕੋਈ ਸਿਸਟਮ ਫੇਲ ਹੋ ਗਿਆ ਤੇ ਲੋਕੀ ਰੱਬ ਆਸਰੇ ਸਤਿਨਾਮ ਵਾਹਿਗੁਰੂ ਕਰਦੇ ਪਏ ਥਾਂ ਥਾਂ ਤੇ। ਇਸ ਕਰਕੇ ਅਸੀਂ ਹੁਣ ਕਮਿਸ਼ਨ ਨੂੰ ਬੇਨਤੀ ਕਰਕੇ ਆਏ ਆ ਕਿ ਇੱਕ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਘਟਨਾਵਾਂ ਜਿੱਥੇ ਜਿੱਥੇ ਹੋਈਆਂ, ਇਹ ਹਾਲੇ ਥੋੜ੍ਹੀਆਂ ਘਟਨਾਵਾਂ ਅਸੀਂ ਜ਼ਿਕਰ ਕਰ ਰਹੇ ਹਾਂ, ਬਹੁਤ ਸਾਰੀਆਂ ਘਟਨਾਵਾਂ ਤੁਸੀਂ ਆਪ ਵੀ ਮੀਡੀਆ ਨੇ ਜ਼ਿਕਰ ਕੀਤਾ। ਇੱਕ ਤਾਂ ਪਹਿਲੀ ਬੇਨਤੀ ਅਸੀਂ ਕੀਤੀ ਹੈ ਕਿ ਜਿਹੜੇ ਲੋਕੀ ਲਾਈਨਾਂ 'ਚ ਲੱਗੇ ਆ, ਉਹ ਮੈਂ ਕਮਿਸ਼ਨਰ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਹੁਕਮ ਕਰ ਦਿੱਤਾ ਕਿ ਜਿੰਨੀ ਦੇਰ ਤੱਕ ਸਾਰੇ ਬੰਦੇ ਨੋਮੀਨੇਸ਼ਨ ਜਿਹੜੇ ਤਿੰਨ ਵਜੇ ਤੱਕ ਲਾਈਨ 'ਚ ਲੱਗੇ ਸੀ ਉਹ ਨਹੀਂ ਫਾਈਲ ਕਰ ਲੈਂਦੇ, ਉਨੀ ਦੇਰ ਤੱਕ ਕੰਮ ਜਿਹੜਾ ਚੱਲਦਾ ਰਹੇਗਾ। ਇਸ ਕਰਕੇ ਹੁਣ ਦੇਖਦੇ ਹਾਂ ਕਿ ਥੱਲੇ ਪ੍ਰਸ਼ਾਸਨ ਕਿੰਨਾ ਕੁ ਪਹਿਰਾ ਦਿੰਦਾ, ਪਰ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਮੈਂ ਹੁਕਮ ਕਰ ਦਿੱਤੇ ਆ ਕਿ ਜਿਹੜਾ ਤਿੰਨ ਵਜੇ ਤੱਕ ਲਾਈਨ 'ਚ ਲੱਗਿਆ, ਭਾਵੇਂ ਅੱਧੀ ਰਾਤ ਹੋ ਜਾਵੇ, ਉਹਦੇ ਨਾਮੀਨੇਸ਼ਨ ਪੇਪਰ ਜਿਹੜੇ ਆ ਉਹ ਦਰਜ ਕਰਨਗੇ। ਹੁਣ ਉੱਤੇ ਦੇਖਦੇ ਹਾਂ ਕਿ ਥੱਲੇ ਡਿਪਟੀ ਕਮਿਸ਼ਨਰ ਸਾਹਿਬਾਨ ਤੇ ਐਸਐਸਪੀ ਸਾਹਿਬਾਨ ਤੇ ਬਾਕੀ ਅਫਸਰ ਸਾਹਿਬਾਨ ਕਿੰਨਾ ਕੁ ਕੰਮ ਕਰਦੇ।
ਦੂਜੀ ਅਸੀਂ ਬੇਨਤੀ ਕੀਤੀ ਹੈ ਕਿ ਸਾਰੀਆਂ ਘਟਨਾਵਾਂ ਦੀ ਉੱਚ ਪੱਧਰੀ ਜਾਂਚ ਕਰਾਓ ਤੇ ਜਿਹੜੇ ਦੋਸ਼ੀ ਅਫਸਰ ਹੈ ਜਿਨ੍ਹਾਂ ਨੇ ਡੈਮੋਕ੍ਰੇਸੀ ਦਾ ਮਰਡਰ ਹੋਣ ਦੇ ਵਿੱਚ ਰੋਲ ਪਲੇ ਕੀਤਾ, ਉਹਨਾਂ ਤੇ ਸਖਤ ਅਨੁਸ਼ਾਸਨੀ ਜਿਹੜੀ ਕਾਰਵਾਈ ਆ ਉਹ ਕਰੋ, ਤਾਂ ਜਾ ਕੇ ਅੱਗੇ ਤੋਂ ਸਿਸਟਮ ਠੀਕ ਹੋਏਗਾ। ਔਰ ਤੀਜਾ, ਜਿਨ੍ਹਾਂ ਥਾਵਾਂ ਤੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਗਏ, ਉਹਨਾਂ ਦਾ ਅਸੀਂ ਕਿਹਾ ਕਿ ਉਹਨਾਂ ਦੇ ਦਿਨ ਵਧਾਏ ਜਾਣ, ਕਿ ਉਹਨਾਂ ਨੂੰ ਫਾਲਤੂ ਦਿਨ ਦਿੱਤੇ ਜਾਣ, ਉੱਥੇ ਬਾਕੀ ਪ੍ਰਕਿਰਿਆ ਹਾਲੇ ਬਦਲ ਦਿੱਤੀ ਜਾਵੇ, ਪਹਿਲਾਂ ਨੋਮੀਨੇਸ਼ਨ ਦੀ ਪ੍ਰਕਿਰਿਆ ਉਹਨਾਂ ਦੀ ਫਿਰ ਸਟਾਰਟ ਕੀਤੀ ਜਾਵੇ, ਤਾਂ ਜੋ ਸਾਰੇ ਲੋਕੀ ਜਿਹੜਾ ਆਪਣੇ ਹੱਕ ਦਾ ਇਸਤੇਮਾਲ ਕਰ ਸਕਣ, ਨਹੀਂ ਤਾਂ ਇਹ ਲੋਕਾਂ ਦੇ ਨਾਲ ਬਹੁਤ ਵੱਡੀ ਜ਼ਿਆਦਤੀ ਹੋਏਗੀ। ਔਰ ਜਿਹੜੀ ਹੋਰ ਅਸੀਂ ਬੇਨਤੀ ਕੀਤੀ ਹੈ ਕਿ ਕੱਲ੍ਹ ਫਿਰ ਬੜਾ ਖਤਰਨਾਕ ਦਿਨ ਹੈ, ਕੱਲ੍ਹ ਨਾਮਜ਼ਦਗੀ ਪੱਤਰਾਂ ਦੀ ਪੜਤਾਲ ਹੈ। ਅਸੀਂ ਵਾਰ-ਵਾਰ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਕੇ ਆਏ ਹਾਂ ਕਿ ਸਾਨੂੰ ਪੂਰੀਆਂ ਪੁਖਤਾ ਸਾਡੇ ਕੋਲੇ ਜਾਣਕਾਰੀ ਹੈ ਕਿ ਕੱਲ੍ਹ ਧੱਕੇਸ਼ਾਹੀ ਧੱਕੇ ਨਾਲ ਨਾਮਜ਼ਦਗੀ ਪੱਤਰ ਰੱਦ ਕੀਤੇ ਜਾਣਗੇ। ਅਸੀਂ ਫਿਰ ਬੇਨਤੀ ਕਰਕੇ ਆਏ ਹਾਂ ਕਿ ਵੀਡੀਓਗ੍ਰਾਫੀ ਕਰਾਓ, ਤਾਂ ਜੋ ਅੰਦਰ ਕੀ ਹੋਇਆ ਉਹਦੀ ਸਾਰੀ ਜਾਣਕਾਰੀ ਜਿਹੜੀ ਆ ਉਹਦੇ ਸਬੂਤ ਤਿਆਰ ਹੋ ਸਕਣ। ਇਸ ਕਰਕੇ ਅਸੀਂ ਬੇਨਤੀ ਕਰਕੇ ਆਏ ਹਾਂ। ਹੁਣ ਦੇਖਦੇ ਹਾਂ ਕਿ ਉਹਦੇ ਤੇ ਕਿੰਨਾ ਕੁ ਅਸਰ ਹੁੰਦਾ।
ਕੋਰਟ 'ਚ ਬਿਆਨ ਵੀ ਦਿੱਤਾ ਪੰਜਾਬ ਸਰਕਾਰ ਨੇ ਕਿ ਵੀਡੀਓ।
ਹਾਈ ਕੋਰਟ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਬਿਆਨ ਦਿੱਤਾ ਕਿ ਵੀਡੀਓਗ੍ਰਾਫੀ ਕਰਾਵਾਂਗੇ। ਇਹਨਾਂ ਦਾ ਜਿਹੜਾ ਵਕੀਲ ਸੀ, ਇੱਕ ਰਿਟ ਚੱਲਦੀ ਸੀ, ਪਰ ਉਹਦੇ ਤੇ ਸਰਕਾਰ ਅਮਲ ਕਰਦੀ ਹੈ ਕਿ ਨਹੀਂ ਕਰਦੀ ਇਹ ਤਾਂ ਹੁਣ ਕੱਲ੍ਹ ਪਤਾ ਲੱਗੇਗਾ। ਔਰ ਮੈਂ ਜਿਹੜੇ ਤੁਹਾਨੂੰ ਮੀਡੀਆ ਨੂੰ ਕੱਲ੍ਹ ਵੀ ਬੇਨਤੀ ਕੀਤੀ ਸੀ, ਚਲੋ ਤੁਸੀਂ ਅੱਜ ਚੰਗਾ ਪਹਿਰਾ ਦਿੱਤਾ ਕਿ ਸਾਰੀਆਂ ਘਟਨਾਵਾਂ ਨੂੰ ਜਿਹੜਾ ਉਹ ਜਨਤਕ ਕੀਤਾ। ਕੱਲ੍ਹ ਨੂੰ ਵੀ ਕਿਰਪਾ ਕਰਕੇ ਸਾਡੇ ਨਾਲ ਸਹਿਯੋਗ ਕਰੋ। ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ। ਕੱਲ੍ਹ ਪੜਤਾਲਾਂ ਦਾ ਸਮਾਂ, ਜਿਹੜੀ ਧੱਕੇਸ਼ਾਹੀ ਹੋਏ ਉੱਥੇ ਸਾਰੇ ਮੀਡੀਆ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ। ਸਭ ਦਾ ਬਹੁਤ ਬਹੁਤ ਧੰਨਵਾਦ।
ਸਰ, ਇੱਕ ਹਿੰਦੀ 'ਚ ਬਾਈਟ ਕਰੋ ਜੀ।